ਹੈਲੋ ਫਰੈਂਡਸ, ਕਿੱਦਾਂ ਸਾਰੇ? ਅੱਜ ਆਪਾਂ ਵਲੋਗ ਦੀ ਸ਼ੁਰੂਆਤ ਨਾ ਕਾਫੀ ਲੇਟ ਕੀਤੀ ਆ, ਮਤਲਬ ਹੁਣ ਰਾਤ ਨੂੰ ਕਰਨ ਲੱਗੇ ਆ। ਰਾਤ ਦੇ 8:15 ਹੋ ਗਏ ਸੀਗੇ। ਮਾਰਨਿੰਗ ਕੀ ਗੱਲ ਸੀ ਨਾ ਵੀ ਮੈਂ ਅੱਜ ਲੇਟ ਉੱਠਿਆ ਸੀਗਾ, ਤਾਂ ਕਰਕੇ ਆਪਾਂ ਵਲੋਗ ਨਹੀਂ ਸ਼ੁਰੂ ਕੀਤਾ। ਤੇ ਲੇਟ ਉੱਠਣ ਕਾਰਨ ਕੀ ਸੀ ਵੀ ਫਿਰ ਮੈਂ ਤੁਹਾਨੂੰ ਪਤਾ ਵੀ ਜੌਬ ਤੇ ਜਾਣਾ ਹੁੰਦਾ ਤੇ ਮੌਕੇ ਤੇ ਫਿਰ ਹਨਾ ਬੱਸ ਵੀ ਆ ਜਾਂਦੀ ਹੈ ਟਾਈਮ ਤੇ ਹੀ। ਜਦੋਂ ਮੈਂ ਵਲੋਗ ਬਣਾਉਣ ਲੱਗਿਆ ਤਾਂ ਉਦੋਂ ਨੂੰ ਮੇਰਾ ਟਾਈਮ ਹੋ ਗਿਆ ਸੀ ਜਾਣ ਦਾ, ਤਾਂ ਕਰਕੇ ਮੈਂ ਅੱਜ ਵਲੋਗ ਹੁਣ ਸਟਾਰਟ ਕੀਤਾ। ਹੋਰ ਦੱਸੋ ਸਾਰੇ ਜਾਣੇ ਵਧੀਆ? ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਆਪਾਂ ਨਾ ਨਿਊ ਚੈਨਲ ਬਣਾਇਆ ਵਾ, ਤੇ ਸਾਰੇ ਜਾਣੇ ਆਪਣੀ ਵੀਡੀਓ ਨੂੰ ਲਾਈਕ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੇ ਆਹ ਨਾਲ ਮੇਰੀ ਭਤੀਜੀ ਬੈਠੀ ਸੀ ਹਰਲੀਨ ਕੌਰ। ਹੋਰ ਹਰਲੀਨ, ਕਿਵੇਂ ਹੋ?
ਮੈਂ ਵਧੀਆ।
ਕੀ ਬਣਿਆ ਅੱਜ ਸਕੂਲ ਦੇ ਵਿੱਚ ਫਿਰ? ਤੇਰਾ ਟੈਸਟ ਵਗੈਰਾ ਹੋਊ ਕੋਈ?
ਸਕੂਲ ਦੇ ਵਿੱਚ ਟੈਸਟ ਵਧੀਆ ਗਏ ਨੇਗੇ, 10ਾਂ ਚੋਂ 8, 10ਾਂ ਚੋਂ 9, 10ਾਂ ਚੋਂ 10, ਏਦਾਂ ਦੇ ਟੈਸਟ।
10ਾਂ ਚੋਂ 8 ਕਿਉਂ ਆਏ ਨੇ ਫਿਰ ਤੇਰੇ?
ਪੰਜਾਬੀ ਦਾ ਸੀਗਾ।
ਪੰਜਾਬੀ ਚੋਂ ਵੀ 10ਾਂ ਚੋਂ 8?
ਹਾਂ, ਸਾਨੂੰ ਪਿਛਲੇ ਸਕੂਲ 'ਚ ਪੜ੍ਹਾਉਂਦੇ ਨਹੀਂ ਸੀ ਪੰਜਾਬੀ, ਇਸ ਲਈ।
ਅੱਛਾ, ਹੋਰ ਵਧੀਆ ਸੀਗਾ?
ਸਾਰਾ ਦਿਨ ਵਧੀਆ।
ਬਸ ਗਾਇਜ਼, ਕੀ ਸੀਗਾ ਨਾ ਵੀ ਅੱਜ ਲੇਟ ਹੋ ਗਏ ਸੀ ਆਪਾਂ ਵਲੋਗ ਬਣਾਉਣ ਤੋਂ। ਦਿਨੇ ਕੀ ਹੁੰਦਾ, ਦਿਨੇ ਵੀ ਟਾਈਮ ਨਹੀਂ ਮਿਲਦਾ ਨਾ, ਜੌਬ ਤੇ ਹੁੰਦੇ ਆ, ਤਾਂ ਕਰਕੇ ਵੀ ਉੱਥੇ ਤਾਂ ਨਹੀਂ ਆਪਾਂ ਬਣਾਉਂਦੇ ਵਲੋਗ ਵਗੈਰਾ, ਸਹੀ ਜਿਹਾ ਨਹੀਂ ਲੱਗਦਾ ਹੈਗਾ। ਤੇ ਮੈਨੂੰ ਇਹ ਹੁੰਦਾ ਵੀ ਚਲੋ ਘਰ ਦੀਆਂ ਵੀਡੀਓ ਤੇ ਪਾਈਆਂ ਜਾਣ ਹਨਾ, ਆਪਣਾ ਖੇਤ ਵਗੈਰਾ ਦੀਆਂ, ਉੱਦਾਂ ਨਾਰਮਲ ਵੀਡੀਓ। ਬਾਹਰ ਅੰਦਰ ਨਹੀਂ ਮੈਂ ਜ਼ਿਆਦਾ ਫੋਨ ਯੂਜ਼ ਕਰਦਾ। ਵੈਸੇ ਮੈਂ ਨਾ ਨਿਊ ਚੈਨਲ ਬਣਾਇਆ, ਤੁਹਾਨੂੰ ਵੀ ਪਤਾ ਹੈ ਨਾ। ਗੱਲ ਕੀ ਆ ਵੀ ਮੈਂ ਕੋਈ ਬਾਹਲਾ ਸੋਸ਼ਲ ਮੀਡੀਆ ਤੇ ਐਕਟਿਵ ਨਹੀਂ ਸੀਗਾ। ਇੰਸਟਾਗ੍ਰਾਮ ਤੇ ਵੀ ਮੈਂ ਜ਼ਿਆਦਾ ਰੀਲਸ ਵਗੈਰਾ ਨਹੀਂ ਪਾਉਂਦਾ ਹੈਗਾ, ਬਹੁਤ ਘੱਟ ਯੂਜ਼ ਕਰਦਾ ਫੋਨ। ਬਸ ਆ ਮੇਰੀ ਭਤੀਜੀ ਨਹੀਂ ਹਟੀ, ਕਹਿੰਦੀ ਚਾਚੂ ਆਪਾਂ ਵਲੋਗ ਪਾਇਆ ਕਰਨਾ। ਮੈਂ ਤਾਂ ਕਰਕੇ ਮੈਂ ਕਿਹਾ ਚਲੋ ਦੇਖ ਲੈਂਦੇ ਆਪਾਂ ਵੀ ਟਰਾਈ ਕਰਕੇ। ਹੋਰ ਹਰਲੀਨ, ਤੈਨੂੰ ਕਿਵੇਂ ਲੱਗਦਾ ਵਲੋਗ 'ਚ ਆ ਕੇ?
ਮੈਨੂੰ ਵਲੋਗ 'ਚ ਆ ਕੇ ਬਹੁਤ ਵਧੀਆ ਲੱਗਿਆ।
ਦੱਸ ਕੋਈ ਤੇ ਇਹ ਸੱਚ ਦੋਸਤੋ, ਹਨਾ ਮੇਰੀ ਭਤੀਜੀ ਦਾ ਵੀ ਚੈਨਲ ਹੈਗਾ ਨਾ, ਪਲੀਜ਼ ਉਹਨੂੰ ਵੀ ਸਬਸਕ੍ਰਾਈਬ ਕਰ ਲਿਓ। ਕੀ ਨਾਮ ਤੇ ਹਰਲੀਨ, ਦੱਸੋ?
ਗਗਨ ਕਲੇਰ 2245।
ਗਗਨ ਕਲੇਰ 2245, ਮਤਲਬ ਗਗਨ ਕਲੇਰ 2245। ਪਲੀਜ਼ ਵੀ ਇਹ ਵੀ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਿਓ। ਇਹ ਮੇਰੀ ਭਤੀਜੀ ਵੀਡੀਓ ਪਾਉਂਦੀ ਆ, ਉਹਨਾਂ ਨੂੰ ਲਾਈਕ ਕਰ ਦਿਆ ਕਰੋ ਨਾ, ਸ਼ੇਅਰ ਕਰ ਦਿਆ ਕਰੋ। ਹਾਂਜੀ ਹਰਲੀਨ, ਕੀ ਕਰੀ ਜਾਂਦੇ ਹੋ?
ਹੈਲੋ ਫਰੈਂਡਸ, ਸੋ ਮੈਂ ਕਰ ਰਹੀ ਹਾਂ ਆਪਣੇ ਟੈਸਟ ਦੀ ਤਿਆਰੀ, ਕਿਉਂਕਿ ਮੇਰਾ ਕੱਲ੍ਹ ਟੈਸਟ ਆ ਕੰਪਿਊਟਰ ਦਾ।
ਕਾਹਦਾ ਟੈਸਟ ਆ ਤੇਰਾ?
ਕੰਪਿਊਟਰ ਦਾ, ਲੈਸਨ 6th।
Computer ਦਾ ਫਿਰ ਬਹੁਤ ਸੌਖਾ ਸਬਜੈਕਟ ਆ।
ਪੜ੍ਹ ਕੇ ਦੇਖ ਲਓ।
ਤੇ ਠੀਕ ਆ, ਫਿਰ ਕੱਲੇ ਕੱਲੇ ਕੰਪਿਊਟਰ ਦਾ ਟੈਸਟ ਆ ਜਾਂ ਤੇਰਾ ਮੈਥ ਵਗੈਰਾ ਦਾ ਵੀ ਕਿਸੇ ਹੋਰ ਸਬਜੈਕਟ ਦਾ ਟੈਸਟ ਹੈਗਾ ਵਾ?
ਮੈਥ ਦੇ ਹੈਗੇ ਸਾਡੇ ਸਾਹਮਣੇ ਸਟੇਟਮੈਂਟ ਵਾਲੇ।
ਤੇਰਾ ਫੇਵਰੇਟ ਸਬਜੈਕਟ ਕਿਹੜਾ ਵਾ?
ਮੇਰਾ ਇੰਗਲਿਸ਼।
ਇੰਗਲਿਸ਼ ਚੋਂ ਦਾ ਨਾਲੇ ਕਹਿੰਦੇ ਤੂੰ 10 ਦੇ ਵਿੱਚੋਂ ਤੁਹਾਨੂੰ 8 ਨੰਬਰ ਆਏ ਨੇ ਅੱਜ ਵਾਲੇ ਟੈਸਟ ਚੋਂ, ਕਿ ਪੰਜਾਬੀ ਚੋਂ ਆਏ ਸੀ, ਹਨਾ?
ਪੰਜਾਬੀ ਦਾ ਸੀ। ਇੰਗਲਿਸ਼ ਦਾ ਤਾਂ ਮੇਰੇ 15 ਆਊਟ ਆਫ 14 ਆਏ ਸੀ।
ਠੀਕ ਆ। ਇਸ ਵਾਰ ਤੇਰੀ 5th class ਆ, ਦੇਖ ਲੈ ਬੋਰਡ ਦੀ ਕਲਾਸ ਆ, ਵਧੀਆ ਨੰਬਰ ਲਵੇਂਗੀ?
ਯੈਸ।
ਜੇ ਕਿਸੇ ਪੋਜੀਸ਼ਨ ਤੇ ਨਾ ਆਈ ਫੇਰ?
ਪਤਾ ਨਹੀਂ ਫਿਰ ਤਾਂ।
ਆਹ ਦੇਖੋ ਜੀ, ਪਹਿਲਾਂ ਫੋਨ ਤੇ ਇਹਦਾ ਜ਼ੋਰ ਦਿੱਤਾ ਹੋਇਆ ਸੀ ਪੂਰਾ। ਇਹਨੂੰ ਐਂ ਸੀ ਵੀ ਹੁਣ ਮੇਰੇ ਚਾਚੂ ਆਉਣ ਵਾਲਾ, ਵੀ ਉਹਨੇ ਆਉਣਾ ਇੱਧਰ। ਉਹਨੂੰ ਪਤਾ ਹੀ ਹੁੰਦਾ ਹਨਾ ਵੀ ਮੈਂ ਡੇਲੀ ਸ਼ਾਮ ਨੂੰ ਜਦੋਂ ਜੋਬ ਤੋਂ ਵਾਪਸ ਆਉਣਾ ਹੁੰਦਾ, ਮੈਂ ਇੱਧਰ ਡੇਲੀ ਆਉਣਾ ਹੀ ਆਉਣਾ ਆਪਣੇ ਨਾ ਦੂਜੇ ਘਰ। ਤੇ ਇਹਨੂੰ ਇਹ ਹੁੰਦਾ ਵੀ ਹੁਣ ਚਾਚੂ ਆਉਣ ਵਾਲਾ, ਵੀ ਹੁਣ ਫੋਨ ਰੱਖਦਾ ਹਨਾ, ਮੈਂ ਬੁੱਕਸ ਵਗੈਰਾ ਚੱਕ ਲਾਂ ਨਾ, ਟੈਸਟ ਦੀ ਤਿਆਰੀ ਕਰ ਲਾਂ। ਇਹ ਦੱਸ ਨਾ ਮੈਨੂੰ, ਹੁਣੇ ਦੇਖ ਕੇ ਹੀ ਤੂੰ ਚੱਕੀ ਆ ਨਾ ਕਿਤਾਬ?
ਪਤਾ ਨਹੀਂ।
ਦੱਸ।
ਪਤਾ ਨਹੀਂ, ਇਹਦਾ ਪਤਾ ਨਹੀਂ।
ਪਤਾ ਹੀ ਆ ਮੈਨੂੰ, ਤੈਨੂੰ ਪਤਾ ਹੁੰਦਾ ਵੀ 8, ਤੈਨੂੰ ਪਤਾ ਵੀ 8 ਵਜੇ ਦਾ ਟਾਈਮ ਹੋ ਗਿਆ, ਵੀ ਹੁਣ ਚਾਚੂ ਆਉਣ ਵਾਲੇ ਨੇ, ਵੀ ਜੇ ਮੈਂ ਮੋਬਾਈਲ ਦੇਖਦੀ ਹੋਈ, ਉਹਨੇ ਕਹਿਣਾ ਵੀ ਇਹਦਾ ਮੋਬਾਈਲ ਤੇ ਸਾਰਾ ਦਿਨ ਲੱਗੀ ਰਹਿੰਦੀ ਆ।
ਨਹੀਂ, ਸਾਡੇ ਟੈਸਟ ਹੈਗਾ ਹੁਣ ਤਾਂ ਕੱਲ੍ਹ ਨੂੰ।
ਹੋਰ ਹਰਲੀਨ, ਵਧੀਆ ਸਕੂਲ ਦੇ ਵਿੱਚ ਫਿਰ ਵਧੀਆ ਟਾਈਮ ਪਾਸ ਹੋਇਆ ਅੱਜ? ਸੋਨੂੰ ਤਾਂ ਵੈਸੇ ਨਾ ਛੁੱਟੀ ਦਾ ਬਹੁਤ ਚਾਅ ਰਹਿੰਦਾ ਨਾ ਵੀ ਛੁੱਟੀ ਹੋਵੇ, ਛੁੱਟੀ ਹੋਵੇ, ਹਨਾ?
ਹਾਂ।
ਅੱਜ ਟਿਊਜ਼ਡੇ ਆ, ਹਜੇ ਸੰਡੇ ਦਾ ਬਹੁਤ ਦੂਰ ਆ, ਇੰਨੀ ਛੇਤੀ ਨਹੀਂ ਹੁਣ ਛੁੱਟੀ ਆਉਣੀ ਤੁਹਾਨੂੰ।
ਕ੍ਰੋਸ।
ਤੇ ਜਿਹੜਾ ਮੇਰਾ ਚੈਨਲ ਬਣਾਇਆ ਹਰਲੀਨ ਤੂੰ ਹਨਾ, ਆਪ ਮੇਰੇ ਫਰੈਂਡਸ ਨੂੰ ਸਾਰਿਆਂ ਨੂੰ ਕਹਿ ਦੇ, ਜਿਹੜੇ ਆਪਣੇ ਚੈਨਲ ਤੇ ਨਵੇਂ ਆਉਂਦੇ ਵੀ ਹਨਾ, ਪਲੀਜ਼ ਮੇਰੀ ਵੀਡੀਓ ਨੂੰ, ਚਾਚੂ ਦੀ ਸਾਡੇ ਹਨਾ ਵੀਡੀਓ ਨੂੰ ਲਾਈਕ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਲਾਈਕ, ਸਬਸਕ੍ਰਾਈਬ, ਬੈਲ ਆਈਕਨ ਸਭ ਕੁਝ ਕਰ ਦਿਆ ਕਰੋ ਤੁਸੀਂ।
ਚਲੋ ਠੀਕ ਆ ਫਰੈਂਡਸ ਹਨਾ, ਆਪਾਂ ਮਾਰਨਿੰਗ ਦੇ ਵਿੱਚ ਮਿਲਦੇ ਹਾਂ ਹੁਣ ਤੁਹਾਨੂੰ। ਹੁਣ ਆਪਾਂ ਵਲੌਗ the and ਕਰਨ ਲੱਗੇ ਆ। ਕੱਲ੍ਹ ਸਵੇਰੇ ਆਪਾਂ ਜਲਦੀ ਉੱਠ ਕੇ ਨਾ ਵਲੌਗ ਬਣਾਵਾਂਗੇ। ਅੱਜ ਤਾਂ ਲੇਟ ਹੋ ਗਏ ਸੀ, ਤੁਹਾਨੂੰ ਦੱਸਿਆ ਹੀ ਸੀ ਮੈਂ, ਤਾਂ ਕਰਕੇ ਵਲੌਗ ਨਹੀਂ ਬਣਿਆ, ਥੋੜ੍ਹਾ ਹੀ ਬਣਾਇਆ ਆਪਾਂ 5-4 ਮਿੰਟ ਦਾ।
ਹੋ ਗਿਆ।
ਕੱਲ੍ਹ ਨੂੰ ਬਣਾਉਣੇ ਆ ਵਲੌਗ ਫਰੈਂਡ, ਕੱਲ੍ਹ ਨੂੰ ਮਿਲਦੇ ਹਾਂ ਆਪਾਂ ਤੁਹਾਨੂੰ, ਠੀਕ ਆ ਜੀ।
ਬਾਏ।
ਬਾਏ।